ਰੈਂਬੋ ਰੈਂਬੋ ਹਾਕਮ ਵਾਲੀਆ ਜੱਗੂ, ਹਾਕਮ ਵਾਲੀਆ ਜੱਗੂ, ਹਾਕਮ ਵਾਲੀਆ ਜੱਗੂ, ਟੱਕਰ ਟੱਕਰ ਟੱਕਰ, ਇੰਦਰ ਇੰਦਰ ਤੇ ਲਾਡੀ, ਲਾਡੀ ਤੇ ਇੰਦਰ, ਇੰਦਰ ਤੇ ਲਾਡੀ। ਆਓ ਸਾਹਮਣੇ ਚੱਠੇ ਵਾਲੀਆ ਜਾਦੂ, ਚੱਠੇ ਵਾਲੀਆ ਜਾਦੂ, ਚੱਠੇ ਵਾਲੀਆ ਜਾਦੂ।
ਇਧਰਲੇ ਪਾਸੇ ਜਾਦੂ
ਆਓ ਟੱਕਰ, ਆਓ ਟੱਕਰ, ਮੈਚ ਆਓ ਸਿਰਾ ਹੋਇਆ ਪਿਆ ਕਹਿੰਦੇ ਖਿਆਲੇ ਦੇ ਵਿੱਚ, ਉਹ ਸਿਰਾ ਹੋਇਆ ਪਿਆ ਅੱਜ ਖਿਆਲੇ ਦੇ ਵਿੱਚ, ਉਹ ਦੁੱਖ ਟੁੱਟੇ ਪਏ ਅੱਜ ਖਿਆਲੇ ਦੇ ਵਿੱਚ, ਉਹ ਦੁੱਖ ਟੁੱਟੇ ਪਏ ਅੱਜ ਖਿਆਲੇ ਦੇ ਵਿੱਚ। ਉਧਰ ਲੱਗਦਾ ਜੋ ਪੁਆਇੰਟ ਆਪਣੀ ਟੀਮ ਲਈ ਜੁੜ ਗਿਆ। ਅਗਲੀ ਰੇਡ ਉਧਰਲੇ ਪਾਸੇ ਘੋੜੇ ਦੀ ਰੇਡ, ਰੈਂਬੋ ਰੈਂਬੋ
ਕੋਨੀ ਭਾਦੜੇ ਵਾਲਾ, ਮੁੰਡੇ ਪੀਵੀ ਇਕੱਤੀ ਵਾਲੇ ਤਲਵੰਡੀ ਰਾਏ ਦੇ ਵਿੱਚ ਪੁੱਜੇ ਹੋਏ ਐ। ਦੂਜੇ ਪਾਸੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਗੁਰੂ ਸਰ ਪਿੰਡ ਹੈ, ਆਹ ਚੱਠੇ ਵਾਲੀਆਂ ਤਿਆਰ ਹੈ, ਸੁਖੀ ਗੁਰੂ ਸਰੀਆ ਤਿਆਰ ਹੈ, ਸੋਨੀ ਭਾਦੜਾ ਤੇ ਚੱਠੇ ਵਾਲੀਆਂ ਜਾਦੂ ਆਹ ਸਾਹਮਣੇ ਕਰਦਾ ਹੋਇਆ ਟਰਾਈ ਹੈ, ਕਰਦਾ ਤੁਰਿਆ ਆਉਂਦਾ ਹੈ। ਲਓ ਸਾਹਮਣੇ ਗੁਰੂ ਸਰੀਆ, ਆਹ ਘੋੜਾ ਕਬੱਡੀ ਪਾ ਰਿਹਾ ਹੈ।
ਲਓ ਸਾਹਮਣੇ ਕਹਿੰਦੇ ਘੋੜੇ ਦੀ ਕਬੱਡੀ ਪੈ ਰਹੀ ਖੇਡ ਦੇ ਮੈਦਾਨ ਦੇ ਵਿੱਚ। ਆਓ ਘੋੜਾ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਇੰਦਰ ਕਹਿੰਦੇ ਤਲਵੰਡੀ ਰਾਏ। ਬੱਲੇ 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 ਬੱਲੇ। ਆਓ ਸਾਹਮਣੇ ਆ ਗਿਆ।
ਆਓ ਸਾਹਮਣੇ ਖੇਡ ਗਰਾਊਂਡ ਦੇ ਵਿੱਚ ਚੱਠੇ ਗੋਬਿੰਦਪੁਰੇ ਵਾਲਾ ਦੁੱਲਾ ਕਬੱਡੀ ਪਾਉਣ ਆ ਗਿਆ ਕਿ ਪਿੰਡਾਂ ਵਿੱਚ ਨਾ ਹੋਣ ਫੈਸਲੇ, ਲਾਗ ਡਾਟ ਤੇ ਚੀਕਾਂ ਦੇ, ਪੁੱਤ ਜੱਟਾਂ ਦੇ ਸ਼ੌਂਕੀ ਹੁੰਦੇ।
ਓਏ ਫੋੜ ਬੁਲਟ ਤੇ ਜੀਪਾਂ ਦੇ, ਗਿੰਦੀ ਗੋਗੇ ਵਾਲਾ, ਗਿੰਦੀ ਗੋਗੇ ਵਾਲਾ, ਗਿੰਦੀ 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 ਗਿੰਦੀ, ਟੱਕਰ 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 ਟੱਕਰ।
ਉਹ ਖਿਆਲੇ ਵਾਲਿਓ ਕੀ ਲੈ ਵੀ ਹੜਾਲੀ ਸਾਹਿਬ, ਇਹ ਲਾਡੀ ਹੈ, ਇਹ ਲਾਡੀ ਹੈ, ਇਹਦਾ ਜਸੋਵਾਲ ਪਿੰਡ ਹੈ, ਇਹ ਲੁਧਿਆਣੇ ਵਾਲਾ ਹੈ।
ਕਰਦੇ ਆ ਲਓ ਸਾਹਮਣੇ ਲਾਡੀ ਜੱਸੋ ਵਾਲੀਆ।
ਆਓ ਸਾਹਮਣੇ ਕਹਿੰਦੇ ਲੁਧਿਆਣੇ ਵਾਲੇ ਦਾ, ਲੁਧਿਆਣੇ ਵਾਲੇ ਦੇ ਨਾਲ ਪੰਗਾ ਪੈ ਗਿਆ। ਇੰਦਰ ਤਲਵੰਡੀ ਰਾਏ ਵਾਲਾ, ਇੰਦਰ ਤਲਵੰਡੀ ਰਾਏ ਵਾਲਾ, ਲਾਡੀ ਜਸੋ ਵਾਲੀਆ। ਆਓ ਸਾਹਮਣੇ
ਬੱਲੇ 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 ਬੱਲੇ, ਆਓ ਬੱਲੇ, ਇਹ ਪੈਂਦੀ ਕਿਤੇ ਲਾਡੀ ਦੀ ਉਧਰਲੇ ਪਾਸੇ। ਬੱਲੇ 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 ਬੱਲੇ, ਇੰਦਰ ਇੰਦਰ ਤੇ ਲਾਡੀ, ਲਾਡੀ ਤੇ ਇੰਦਰ, ਇੰਦਰ ਤੇ ਲਾਡੀ, ਲਾਡੀ ਤੇ ਇੰਦਰ, ਬੱਲੇ ਬੱਲੇ ਬੱਲੇ।
ਓ ਬਾਈ ਇੰਦਰ ਦੇ ਜੱਫੇ ਦਾ ਸਵਾਦ ਆਇਆ, ਸਿਰਾ ਕਰਦਾ। ਲਓ ਸਾਹਮਣੇ ਕਬੱਡੀ ਪੈ ਗਈ ਹੈ। ਆ ਜ਼ਿਲ੍ਹੇ ਸੰਗਰੂਰ ਦਾ ਇਹ ਅੱਜ ਦੀ ਤਰੀਕ ਦਾ ਸਟਾਰ ਹੈ। ਇਹ ਦੁੱਲਾ ਚੱਠੇ ਗੋਬਿੰਦਪੁਰੇ ਦੀ ਧਰਤੀ ਦੇ ਗੁਰੂ ਸਰੀਆ ਸੁਖੀ ਹੈ, ਟੱਕਰ ਸਿਰੇ ਦੀ। ਆਓ ਸਾਹਮਣੇ ਮੈਦਾਨ ਦੇ ਵਿੱਚ ਇਧਰਲੇ ਪਾਸੇ ਸਾਰੇ ਰਾਹ ਬੰਦ ਕਰਦਾ ਹੋਇਆ ਇਹ ਗੁਰੂ ਸਰੀਆ, ਗੁਰੂ ਸਰੀਆ ਸੁਖੀ ਜੱਫਾ ਲਾ ਗਿਆ। ਆਓ ਫੈਸਲੇ
ਉਹ ਕਹਿੰਦੇ ਫੋੜਾਂ ਦੇ ਆ, ਉਹ ਫੈਸਲੇ ਫੋੜਾਂ ਦੇ ਆ, ਫੈਸਲੇ ਫੋੜਾਂ ਦੇ ਆ। ਅੱਜ ਕਹਿੰਦੇ ਰਿਕਾਰਡ ਟੁੱਟੇ ਪਏ ਉਹ ਖਿਆਲੇ ਦੇ ਵਿੱਚ, ਰਿਕਾਰਡ ਟੁੱਟੇ ਪਏ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਘੋੜਾ ਆਓ ਕਬੱਡੀ ਪਾਉਣ ਲਈ ਬਣਿਆ ਹੋਇਆ, ਉਧਰ ਕਹਿੰਦੇ ਕੌਣ ਟੱਕਰ ਦੀ ਗੱਲ ਕਰੂ। ਇੱਕ ਪਾਸੇ ਕਹਿੰਦੇ ਰੈਂਬੋ ਖੜਾ ਆ, ਕਹਿੰਦੇ ਤਲਵੰਡੀ ਰਾਏ ਵਾਲਾ ਇੰਦਰ, ਗੱਲ ਲੁਧਿਆਣੇ ਦੀ ਮੇਰੇ ਮਿੱਤਰੋ। ਟੱਕਰ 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 ਟੱਕਰ। ਉਹ ਧਰਤੀ ਨੂੰ ਝੱਟ ਕੇ
ਉਹ ਬਾਈ ਆਇਆ ਸਵਾਦ ਖਿਆਲੇ ਦੇ ਵਿੱਚ ਕਿ ਧਰਮਪੁਰੇ ਦੇ ਕੁਲਵਿੰਦਰ ਨਾਲ ਵੀ ਟਾਵੇਂ ਟਾਵੇਂ ਖੈਂਦੇ।
ਓਏ ਮਿੱਤਰਾਂ ਦੇ ਕੱਪ ਤੇ ਕੁੜੇ ਵੇਖ ਲਲਕਰੇ ਪੈਂਦੇ।
ਓ ਮਿੱਤਰਾਂ ਦੇ ਕੱਪ ਤੇ ਕੁੜੇ
ਉਹ ਦੇਖ ਲਲਕਰੇ ਪੈਂਦੇ। ਉਹ ਲਲਕਰੇ ਪੈਂਦੇ ਆ ਕਹਿੰਦੇ ਖਿਆਲੇ ਦੇ ਵਿੱਚ, ਉਹ ਲਲਕਰੇ ਪੈਂਦੇ ਕਹਿੰਦੇ ਖਿਆਲੇ ਦੇ ਵਿੱਚ। ਆਓ ਸਾਹਮਣੇ ਰੇਡ ਪੈਂਦੀ ਮੇਰੇ ਮਿੱਤਰੋ, ਉਧਰਲੇ ਪਾਸੇ ਚਾਰ ਤੇ ਚਾਰਾਂ ਦੇ ਵਿੱਚੋਂ ਰੈਂਬੋ ਰੈਂਬੋ ਰੈਂਬੋ। ਹਾਕਮ ਵਾਲੀਆ ਜੱਗੂ, ਹਾਕਮ ਵਾਲੀਆ ਜੱਗੂ, ਹਾਕਮ ਵਾਲੀਆ ਜੱਗੂ। ਟੱਕਰ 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 ਏ
ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ। ਆਓ ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ। ਮਿੱਤਰਾਂ ਦੇ ਕਾਪੀ ਉੱਤੇ ਉਹੀ ਹੋਣੀਆਂ ਰਾਮ ਸਿਆ ਜਿਹੜੀ ਗੱਲਬਾਤ ਗੱਲ ਕਰਦੀ।
ਜਿਹੜੀ
ਬੇਨਤੀ ਕਾਂਤੀ ਨੂੰ ਬੇਨਤੀ ਕਰੂੰਗਾ ਮੇਰੇ ਵਾਲੇ ਮੈਕ ਤੇ ਆ ਜੇ। ਕਾਂਤੀ ਤਾਜੋ ਕੇ ਭਰਾ ਆਪਣਾ ਮੇਰੇ ਵਾਲੇ ਮੈਕ ਤੇ ਆ ਜੇ। ਕਾਂਤੀ ਭੱਜ ਕੇ ਆ ਜਾ, ਕਿੱਥੇ ਜੇ ਐ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ
ਆਓ ਸਾਹਮਣੇ ਚੱਠੇ ਵਾਲੀਆ ਜਾਦੂ, ਚੱਠੇ ਵਾਲੀਆ ਜਾਦੂ, ਚੱਠੇ ਵਾਲੀਆ ਜਾਦੂ। ਆਓ ਟੱਕਰ, ਆਓ ਟੱਕਰ ਸੋਨੀ ਦੇ ਨਾਲ। ਬੱਲੇ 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 ਬੱਲੇ। ਉਹ ਖਿਆਲੇ ਵਾਲਿਓ ਆਉਂਦਾ
ਕੀ ਮਿੱਤਰਾ, ਤੇ ਮੈਨੂੰ ਲੱਗਦਾ ਤਲਵੰਡੀ ਰਾਏ ਵਾਲਾ ਇਹਨੇ ਮਹਿਲ ਕਰਾਲਾ ਟੂਲ ਬਣਾਇਆ ਪਟਾ ਕਹਿੰਦਾ ਪਾਇਆ ਟਰੈਕਟਰ ਜੱਗੂ ਹਾਕ ਮਾਰੀ ਆ ਮੇਰੇ ਮਿੱਤਰੋ। ਇਹ ਨਾਲ ਕਰਨ ਵਰਗੇ ਮੁੰਡੇ ਆ। ਚੋਟੀ ਦਾ ਮੈਚ ਆ, ਫਾਈਨਲ ਖੇਡਿਆ ਜਾ ਰਿਹਾ। ਲਓ ਘੋੜੇ ਵਰਗੇ, ਲਾਡੀ ਵਰਗੇ, ਪਰ
ਉਹ ਖਿਆਲੇ ਵਾਲਿਓ ਸਵਾਦ ਆਇਆ।
ਦੇਖ ਬਈ ਰਾਮ, ਲੋਕ ਕਬੱਡੀ ਦਾ ਸੇਕਾ।
ਆਓ ਸਾਹਮਣੇ ਕਹਿੰਦੇ ਰੇਡ ਫਿਰ ਪੈ ਗਈ ਮੇਰੇ ਮਿੱਤਰੋ। ਉਧਰ ਜਗਮੀਤ ਸਰਪੰਚ ਸਾਡਾ ਵੀਰ ਹੈ, ਬਹੁਤ ਵੱਡਾ ਧੰਨਵਾਦ ਹੈ ਸਾਲਮ ਖੇੜੀਆ ਉਹ ਭਰਾ ਦਾ ਕਹਿੰਦੇ ਕਿਆ ਕੱਟਵਾ ਧੰਨਵਾਦ ਹੈ। ਆਓ ਸਾਹਮਣੇ ਆਓ ਬੱਲੇ ਬੱਲੇ ਹੁੰਦੀ ਮੇਰੇ ਮਿੱਤਰੋ, ਆਓ ਬੱਲੇ ਬੱਲੇ ਹੁੰਦੀ ਮੇਰੇ ਮਿੱਤਰੋ, ਬੱਲੇ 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 ਬੱਲੇ। ਨਿਕਲ ਗਿਆ, ਨਿਕਲ ਗਿਆ ਕਾਲਾ ਕਾਲਾ ਕੋਸ਼ਿਸ਼।
ਬੋਲੇ ਪੰਦਰਾਂ ਨੰਬਰ ਨੇ ਤਲਵੰਡੀ ਰਾਏ ਦੇ, ਤੇ ਜਿਹੜੀ ਟੀਮ ਗੁਰੂ ਸਾਰਾ ਉਹਨਾਂ ਦੇ ਪੁਆਇੰਟ ਹੈ ਸਾਢੇ ਤਿੰਨ। ਨੋਟ ਕਰੋ ਜੀ, ਫਸਟ ਤਲਵੰਡੀ ਰਾਏ ਆ, ਸੈਕੰਡ ਟੀਮ ਹੈ ਜਿਹੜੀ ਉਹ ਗੁਰੂ ਸਾਰਾ ਬੈਸਟ ਪੰਜ ਪੁਆਇੰਟ। ਤੇ ਦੋਨੇ ਟੀਮਾਂ ਦਾ ਅੱਜ ਦੇ ਟੂਰਨਾਮੈਂਟ ਦਾ ਜਿਹੜਾ ਬੈਸਟ ਰੇਡਰ ਕਹਿੰਦੇ ਭਾਈ ਜਿਨ੍ਹਾਂ ਨੇ ਬਹੁਤ ਵਧੀਆ ਕਬੱਡੀਆਂ ਪਾਈਆਂ ਦੁੱਲਾ, ਤੇ ਨਾਲ ਕਹਿੰਦੇ ਵੀ ਟੀਮ ਦੀ ਸਹਿਮਤੀ ਦੇ ਨਾਲ ਸੋਨੀ ਭਾਰਤ।
ਬੈਰ ਜਾਫੀ,
ਦੁੱਲਾ ਚੱਠੇ ਗੋਬਿੰਦਪੁਰੇ ਵਾਲਾ ਤੇ ਸੋਨੀ ਭਾਦੜੇ ਵਾਲਾ ਸਾਂਝੇ ਤੌਰ ਤੇ ਟਰੈਕਟਰ ਜਿੱਤ ਗਏ।
ਜਿਹੜੇ ਬੈਸ ਜਾਫੀ ਹੈ, ਉਹ ਕਹਿੰਦੇ ਅੱਜ ਤੀਜਾ ਟਰੈਕਟਰ ਜਿੱਤ ਗਏ, ਜਿੱਥੇ ਮੇਰੇ ਮਿੱਤਰੋ ਇੰਦਰ ਤਲਵੰਡੀ ਰਾਏ ਵਾਲਾ ਤੇ ਜੱਗੂ ਹਾਕ ਮਾਰਿਆ। ਬਹੁਤ ਬਹੁਤ ਧੰਨਵਾਦ ਆ, ਮੁਬਾਰਕਾਂ ਹੁਣ ਜਿਨ੍ਹਾਂ ਦੇ ਕਿਉਂਕਿ ਮੈਂ ਦੇਖਦਾ।
ਟੀਮਾਂ ਪ੍ਰਾਈਜ਼ ਲੈ ਲੈਣ ਦੀ, ਟੀਮਾਂ ਪ੍ਰਾਈਜ਼ ਲੈਣ ਵੀਰ ਆਪਣਾ।